ਤੇ ਇੱਕ ਵਾਰੀ ਜੈਕਾਰਾ ਲਾਉਣਾ ਤੇ ਬਾਹਾਂ ਇੱਕ ਵਾਰੀ ਖੜੀਆਂ ਕਰਕੇ ਵਿਖਾਓ ਤੇ ਫੇਰ ਬੋਲੂਗਾ। ਯਾਰ ਸੁਣਦੇ ਨਹੀਂ, ਬਾਹਾਂ ਤੇ ਖੜੀਆਂ ਕਰੋ। ਹੁਣ ਇਹਨਾਂ ਨੇ ਵੀ ਜਾ ਕੇ ਦੱਸਣਾ ਕਿ ਡੇਰਾ ਬਾਬਾ ਨਾਨਕ ਦੀ ਆਵਾਜ਼ ਸੁਣਨ ਵਾਲੀ ਹੁੰਦੀ ਹੈ। ਆਉਣ ਵਾਲੀ ਲੀਡਰਸ਼ਿਪ ਉਹ ਸਾਰੀ ਇੱਥੇ ਮੌਜੂਦ ਹੈ। ਆਪਣੇ ਹਲਕੇ ਦੇ ਰਾਹੀਂ ਇੱਕ ਗੱਲ ਜ਼ਰੂਰ ਇਹਨਾਂ ਨਾਲ ਕੁਝ ਕੁ ਗੱਲਾਂ ਸਾਂਝੀਆਂ ਕਰਾਂਗੇ। ਜਿੰਨਾ ਇੱਥੇ ਨਸ਼ਾ ਵਿਕਦਾ ਜੀ, ਇਹ ਬਾਰਡਰ ਦਾ ਏਰੀਆ ਪੈਂਦਾ, ਡਰੋਨ ਆ ਕੇ ਆ ਸਾਰੇ ਜਿੰਨੇ ਬਾਰਡਰ ਵਾਲੇ ਪਿੰਡ ਬੈਠੇ ਆ, ਆ ਇਹਨਾਂ ਸਾਰਿਆਂ ਦੇ ਪਿੰਡਾਂ ਜਾ ਕੇ ਡਿੱਗਦੇ ਨੇ। ਤੇ ਅਜੇ ਤੱਕ ਪੁਲਿਸ ਕੋਲੋਂ ਕੰਟਰੋਲ ਕਰਨ ਦੀ ਬਜਾਏ ਇਹਨੂੰ ਡੇਢ ਕਿ ਦੋ ਸੌ ਪਰਸੈਂਟ ਵਧਾ ਦਿੱਤਾ ਗਿਆ। ਤੇ ਅਜੇ ਤੱਕ ਇੱਕ ਹੋਰ ਚੀਜ਼ ਦਾ ਰੌਲਾ ਨਹੀਂ ਸੀ ਪਾਇਆ।
ਜੀ, ਮੇਰੇ ਵੱਡੇ ਭਰਾ, ਸਾਡੇ ਐਲਓਪੀ ਪੰਜਾਬ ਅਸੈਂਬਲੀ, ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਹੁਣੇ ਮੇਰੀ ਭੈਣ ਅਰੁਣਾ ਜੀ ਫੋਨ ਤੇ ਗਏ ਨੇ। ਸਾਡੇ ਜ਼ਿਲ੍ਹੇ ਦੇ ਪ੍ਰਧਾਨ ਪਾਰਾ ਸਾਹਿਬ, ਹਰਪ੍ਰਤਾਪ ਅੰਜਰਾਜ ਜੀ, ਅਮਰਪ੍ਰੀਤ ਜੀ, ਮੇਅਰ ਸਾਹਿਬ ਬਟਾਲੇ ਤੋਂ ਸਾਡੇ ਮੇਰਾ ਛੋਟਾ ਵੀਰ ਸੰਦੀਪ ਸਿੰਘ ਸੰਧੂ ਸਾਡੇ ਜਨਰਲ ਸੈਕਟਰੀ ਨੇ, ਮਨਦੀਪ ਜੀ ਤੇ ਮੇਰਾ ਭਤੀਜਾ ਕੁਲਦੀਪ ਸਿੰਘ।
ਤਕਰੀਬਨ ਕੋਈ ਡੇਢ ਕਰੋੜ ਦੀ ਰਕਮ ਜਿਹੜੀ ਚਿੱਟੇ ਦੀ ਉਹ ਬਣਦੀ ਹੈ। ਇਹ ਚੀਜ਼ ਦਾ ਰੌਲਾ ਰੰਧਾਵਾ ਸਾਹਿਬ ਨੇ ਤਾਂ ਨਹੀਂ ਪਾਇਆ, ਕਹਿੰਦੇ ਕਿ ਸਰਕਾਰ 'ਚ ਹੋਣਾ ਕੱਖ ਨਹੀਂ ਗਾ ਤੇ ਆਪਣੀ ਵਾਰੀ ਆਉਣ ਦੀ ਹੈ। ਤੇ ਕਹਿੰਦੇ ਇਹਨੂੰ ਛੱਡ ਕੇ ਤੇ ਨਾਲ ਵਿੱਚੋਂ ਇਹ ਗੱਲ ਵੀ ਪਤਾ ਲੱਗੀ ਹੈ, ਜਿਹੜਾ ਐਮਐਲਏ ਬਣਿਆ ਉਹਦੇ ਆਪ ਦੇ ਮੁੰਡੇ ਦੀ ਜਿਹੜੀ ਰਿਕਾਰਡਿੰਗ ਹੈ ਉਹ ਵਿਜੀਲੈਂਸ ਤੋਂ ਪਈ ਹੈ ਜੀ, ਜੇ ਸਮਾਨ ਵੇਚਣ ਦੀਆਂ ਗੱਲਾਂ ਚੱਲਦੀਆਂ। ਤੇ ਇਹਨਾਂ ਨੂੰ ਕਹੀਏ ਤੁਸੀਂ ਆਰਾਮ ਨਾਲ ਬੈਠੋ ਡੇਢ ਸਾਲ, ਤੇ ਕਾਂਗਰਸ ਦੇ ਨਾਲ ਤੇ ਪਹਿਲੇ ਦਿਨ ਜਿੱਥੋਂ ਦੇ ਹਲਕੇ ਦੀ ਸਾਨੂੰ ਪਤਾ ਇੱਥੇ ਕੀ ਚੱਲਦਾ, ਤੇ ਉਹ ਆਵਾਜ਼ ਚੱਕਾਂਗੇ। ਤੇ ਚੱਕ ਕੇ ਪਹਿਲੇ ਦਿਨ ਇਹੋ ਜਿਹੇ ਚੋਰ ਨੂੰ ਜਿਹੜਾ ਚਾਰ ਚਾਰ ਫਰਮਾਂ ਬਣਾਈਆਂ, ਇੱਟ ਟਾਈਲ ਜੋ ਡਿਵੈਲਪਮੈਂਟ ਹੈ ਕਿਤੇ ਨਹੀਂ ਲੱਗਦੀ, ਇਕੱਲਾ ਜਿਹੜਾ ਪੈਸਾ ਜਾਂਦਾ ਹੈ ਕੋਈ ਵੀ ਫਰਮਾਂ ਨੂੰ ਜਾਂਦਾ ਨਹੀਂ, ਕੋਈ ਇੱਟ ਨਹੀਂ ਪਹੁੰਚਦੀ, ਕੋਈ ਟਾਈਲ ਨਹੀਂ ਪਹੁੰਚਦੀ।
ਹੈਲੋ।
ਇੱਥੇ ਜੋ ਕੁਝ ਬਣਿਆ ਇਹ ਰੰਧਾਵਾ ਸਾਹਿਬ ਦੇ ਟਾਈਮ ਤੇ ਬਣਿਆ, ਕਾਂਗਰਸ ਦੀ ਜਦੋਂ ਗਵਰਨਮੈਂਟ ਹੁੰਦੀ ਸੀ ਉਹਦੇ ਟਾਈਮ ਤੇ ਬਣਿਆ।
ਹਾਂਜੀ।
ਪੂਰਾ ਡੇਰਾ ਸ਼ਹਿਰ, ਡੇਰੇ ਦੀ ਜਿਹੜੀ ਮੇਨ ਬਾਜ਼ਾਰ ਹੈ, ਡੇਰੇ ਦਾ ਦੋ ਚੌਕ ਤੁਹਾਡੇ ਲਾਗੇ।
ਇਹ ਸਰਕਾਰਾਂ ਲੁੱਟਣਾ ਚਾਹੁੰਦੀਆਂ, ਡਰਾਉਣਾ ਚਾਹੁੰਦੀਆਂ, ਕਦੇ ਵਿਜੀਲੈਂਸ, ਕਦੇ ਈਡੀ, ਕਦੇ ਸੀਬੀਆਈ, ਕਦੇ ਇਨਕਮ ਟੈਕਸ। ਉਹਨਾਂ ਦੇ ਖਿਲਾਫ ਸੰਵਿਧਾਨ ਦਾ ਜਿਹੜਾ ਮੌਲਿਕ ਅਧਿਕਾਰ ਸੀਗਾ ਹਰ ਵਿਅਕਤੀ ਨੂੰ ਬਾਬਾ ਸਾਹਿਬ ਅੰਬੇਦਕਰ ਨੇ ਦਿੱਤਾ, ਉਹਦੇ ਤੋਂ ਲੋਕਾਂ ਨੂੰ ਸੁਚੇਤ ਕਰਨਾ ਹੈ ਔਰ ਕਹਿਣਾ ਹੈ, ਤਕੜੇ ਰਹੋ, ਦੋ ਹਜ਼ਾਰ ਸਤਾਈ ਚ ਸਮਾਂ ਤੁਹਾਡਾ ਹੈ। ਜਿਨ੍ਹਾਂ ਲੋਕਾਂ ਨੇ ਸਾਨੂੰ ਇੱਕੀ ਦੀਆਂ ਇਕੱਤੀ ਪਾਵਾਂਗੇ, ਜਿਨ੍ਹਾਂ ਲੋਕਾਂ ਨੇ ਸਾਡੇ ਪੰਜਾਬ ਦੇ ਲੋਕਾਂ ਨਾਲ ਕਸ਼ਟ ਤੇ ਤਸ਼ੱਦਦ ਕੀਤਾ, ਉਹਨਾਂ ਨੂੰ ਮੋੜਵਾਂ ਜਵਾਬ ਆਉਣ ਵਾਲੇ ਸਮੇਂ 'ਚ ਅਸੀਂ ਦਿਆਂਗੇ ਔਰ ਚੱਲਣਾ ਪਏਗਾ।
ਸੰਵਿਧਾਨ ਦੀ ਗੱਲ ਕੀਤੀ ਗਈ ਔਰ ਸੰਵਿਧਾਨ ਨੇ ਤੁਹਾਨੂੰ ਹੱਕ ਦਿੱਤਾ ਔਰ ਅਹ, ਜਿਹੜਾ ਨਰਿੰਦਰ ਸਰੈਂਡਰ ਕਿਹਾ ਗਿਆ, ਤੁਸੀਂ ਕੀ ਮੰਨਦੇ ਹੋ ਕਿ ਇਹ ਰਾਹੁਲ ਗਾਂਧੀ ਜੀ ਨੇ ਨਰਿੰਦਰ ਸਰੈਂਡਰ ਕਿਹਾ।
ਕੀ ਕਿਹਾ ਗਿਆ? ਹਾਂ, ਤੇ ਸੌ ਪਰਸੈਂਟ ਨਰਿੰਦਰ ਮੋਦੀ ਸਾਹਿਬ ਸਰੈਂਡਰ ਹੋ ਗਏ। ਅਮਰੀਕਾ ਕੌਣ ਹੁੰਦਾ ਸਾਡੇ ਵਿੱਚ ਦਖਲ ਦੇਣ ਵਾਲਾ? ਅਮਰੀਕਾ ਸੀਜ਼ ਫਾਇਰ ਦਾ ਐਲਾਨ ਕਰੇ, ਇਹ ਸਾਡੇ ਵਾਸਤੇ ਸ਼ਰਮਨਾਕ ਗੱਲ ਹੈ। ਇੱਕ ਸੌ ਚਾਲੀ ਕਰੋੜ ਦੀ ਆਬਾਦੀ ਵਾਲਾ ਦੇਸ਼ ਹੈ। ਸੀਜ਼ ਫਾਇਰ ਨੇ ਕਿਹਾ ਮੈਂ ਅਮਰੀਕਾ, ਅਸੀਂ ਸੀਜ਼ ਫਾਇਰ ਕਰਾ ਰਹੇ ਹਾਂ। ਪਹਿਲਾਂ ਵੀ ਜੰਗਾਂ ਲੱਗੀਆਂ, ਟੁਕੜੇ ਟੁਕੜੇ ਪਾਕਿਸਤਾਨ ਦੇ ਕੀਤੇ, ਲੇਕਿਨ ਕਿਸੇ ਹੋਰ ਮੁਲਕ ਨੂੰ ਸਾਡੇ ਮੁਲਕ ਦੇ ਵਿੱਚ ਦਖਲ ਨਹੀਂ ਦੇਣ ਦਿੱਤਾ। ਠੀਕ ਕਿਹਾ ਮੋਦੀ ਸਾਹਿਬ ਨੇ, ਅਮਰੀਕਾ ਦੇ ਅੱਗੇ ਸਰੈਂਡਰ ਕਰਤਾ।
India Crime News, जुल्म के खिलाफ जंग। आप देख रहे हैं India Crime News.